ਮੈਂ ਜਾਣਦੀ ਹਾਂ ਕਿ ਤੁਸੀਂ ਇਹ ਹੈਡਿੰਗ ਪੜ੍ਹ ਕੇ ਬਹੁਤ ਹੈਰਾਨ ਹੋਵੋਗੇ, ਕਿਉਂਕਿ ਸਭ ਜਾਣਦੇ ਨੇ ਕਿ ਅੱਜਕੱਲ੍ਹ ਕੈਨੇਡਾ ਚੀਨ ਦੇ ਸਬੰਧਾਂ ਵਿੱਚ ਬੜੀ ਕੁੜੱਤਣ ਚੱਲ ਰਹੀ ਹੈ, ਜਿਸ ਕਰਕੇ ਇਹ ਗੱਲ ਬੜੀ ਅਸੰਭਵ ਜਿਹੀ ਲੱਗਦੀ ਹੈ। ਪਰ ਦੋਸਤੋ, ਇਹ ਸੱਚ ਵੀ ਹੋ ਸਕਦਾ ਹੈ। ਚਲੋ, ਹੁਣ ਮੈਂ ਤੁਹਾਨੂੰ ਇਹਦਾ ਇੱਕ ਬਹੁਤ ਵੱਡਾ ਕਾਰਨ ਦੱਸਦੀ ਹਾਂ। ਤੁਸੀਂ ਨੋਟ ਕੀਤਾ ਹੋਵੇਗਾ ਕਿ ਜਦੋਂ ਸਾਡੇ ਬੱਚੇ ਸਟੱਡੀ ਵੀਜ਼ੇ ਲਈ ਅਪਲਾਈ ਕਰਦੇ ਨੇ, ਤਾਂ ਉਹ ਏਜੰਟਾਂ ਤੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਮਗਰ ਲੱਗ ਕੇ ਜਾਂ ਪੜ੍ਹਾਈ ਵਿੱਚ ਥੋੜ੍ਹੇ ਕਮਜ਼ੋਰ ਹੋਣ ਕਰਕੇ ਸੌਖੇ ਜਿਹੇ ਬਿਜ਼ਨਸ ਜਾਂ ਆਰਟਸ ਦੀ ਡਿਗਰੀ ਕੋਰਸ ਕਰਨ ਲਈ ਅਪਲਾਈ ਕਰ ਦਿੰਦੇ ਨੇ। ਇੱਥੋਂ ਤੱਕ ਕਿ ਕਈ ਬਹੁਤ ਲਾਇਕ ਭਾਰਤੀ ਵਿਦਿਆਰਥੀ ਵੀ ਸਸਤੇ ਤੇ ਬੇਮਤਲਬ ਦੇ ਡਿਗਰੀ ਕੋਰਸ ਚੁਣ ਕੇ ਬਹਿ ਜਾਂਦੇ ਨੇ। ਪਰ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ ਕਿ ਹਰ ਡਿਗਰੀ ਕੋਰਸ ਦੀ ਆਪਣੀ ਆਪਣੀ ਵੈਲਿਊ ਹੁੰਦੀ ਹੈ। ਮੈਂ ਕਿਸੇ ਨੂੰ ਵੀ ਘੱਟ ਕਰਕੇ ਨਹੀਂ ਵੇਖ ਰਹੀ, ਪਰ ਸਿਆਣੇ ਇਹ ਵੀ ਕਹਿੰਦੇ ਨੇ ਕਿ ਸਾਨੂੰ ਸਮੇਂ ਮੁਤਾਬਕ ਚੱਲਣਾ ਚਾਹੀਦਾ ਹੈ, ਤਾਂ ਜੋ ਸਾਡਾ ਭਵਿੱਖ ਸੁਰੱਖਿਅਤ ਹੋ ਸਕੇ। ਇਹਦੀ ਸਭ ਤੋਂ ਵੱਡੀ ਮਿਸਾਲ ਚਾਈਨੀਜ਼ ਵਿਦਿਆਰਥੀ ਨੇ। ਜੇ ਆਪਾਂ ਚਾਈਨੀਜ਼ ਵਿਦਿਆਰਥੀਆਂ ਦੀ ਗੱਲ ਕਰੀਏ, ਤਾਂ ਉਹ ਜ਼ਿਆਦਾਤਰ ਮੈਡੀਕਲ, ਕੰਪਿਊਟਰ, ਮਕੈਨੀਕਲ ਇੰਜੀਨੀਅਰਿੰਗ ਵਰਗੇ ਡਿਗਰੀ ਕੋਰਸ ਕਰਨ ਨੂੰ ਤਰਜੀਹ ਦੇਣਗੇ, ਜਿਸ ਨਾਲ ਉਹਨਾਂ ਦਾ ਪੀਆਰ ਲੈਣ ਵੇਲੇ ਚੰਗਾ ਸਕੋਰ ਬਣ ਜਾਂਦਾ ਹੈ। ਹੁਣ ਇੱਥੇ ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਤੁਸੀਂ ਸਾਰੇ ਮੈਡੀਕਲ ਵਰਗੇ ਔਖੇ ਕੋਰਸ ਡਿਗਰੀ ਵਿੱਚ ਦਾਖਲਾ ਲੈ ਲਓ। ਮੈਂ ਤਾਂ ਬਸ ਇਹੋ ਚਾਹੁੰਦੀ ਹਾਂ ਕਿ ਕੈਨੇਡਾ ਵਿੱਚ ਜਿੰਨਾ ਜੌਬਸ ਦੀ ਡਿਮਾਂਡ ਚੱਲ ਰਹੀ ਹੈ, ਉਸੇ ਮੁਤਾਬਕ ਕੋਈ ਡਿਗਰੀ ਕੋਰਸ ਚੁਣ ਲਓ। ਤੁਸੀਂ ਪਲੰਬਰ, ਇਲੈਕਟ੍ਰੀਸ਼ੀਅਨ, ਵੈਲਡਰ ਵਰਗੀਆਂ ਪੋਜੀਸ਼ਨ ਨਾਲ ਸੰਬੰਧਿਤ ਡਿਗਰੀ ਕੋਰਸ ਵੀ ਕਰ ਸਕਦੇ ਹੋ, ਜੋ ਕਿ ਇੱਕ ਐਵਰੇਜ ਸਟੂਡੈਂਟ ਵੀ ਬੜੀ ਆਸਾਨੀ ਨਾਲ ਕਰ ਸਕਦਾ ਹੈ। ਮੈਨੂੰ ਪੂਰੀ ਆਸ ਹੈ ਕਿ ਇਸ ਤਰ੍ਹਾਂ ਦੇ ਫੈਸਲੇ ਲੈਣ ਨਾਲ ਜਿੱਥੇ workpermit ਅਤੇ ਪੀਆਰ ਲੈਣ ਵਿੱਚ ਆਸਾਨੀ ਰਹੇਗੀ, ਉੱਥੇ ਅਸੀਂ ਚਾਈਨੀਜ਼ ਵਿਦਿਆਰਥੀਆਂ ਨੂੰ ਵੀ ਇੱਕ ਚੰਗਾ ਕੰਪੀਟੀਸ਼ਨ ਦੇ ਸਕਦੇ ਹਾਂ।